ਥੋੜਾ ਜਿਹਾ ਖੋਲ ਦਿਓ ਪੁੱਤ ਹੋਰ ਰੇਤਾਂ ਜਪਾਣਨਾ ਆਇਆ ਨਹੀਂ ਇੱਥੇ ਕਰ ਲਈ ਇੱਥੇ ਆਉਂਦਾ ਨਾ ਕੇ ਜਾਣ ਦੋ ਹਾਂ ਕੇ ਜਾਣ ਦੋ ਆਪ ਕੋ ਲੱਗ ਆਪ ਕੋ ਲੱਗ ਨਹੀਂ ਪਤਾ ਹੈ ਇਹਨਾਂ ਨੂੰ ਪਤਾ ਨਹੀਂ ਕਿ ਕਿਹਾਗੇ ਇਸ ਤਰ੍ਹਾਂ ਸਮਰਸ ਗੱਲ ਉੱਪਰੋਂ ਥੋੜਾ ਤੇ ਜੀ ਹਾਂ ਜੀ ਸਰ ਬੜੀ ਕੀ ਕਹਿਣਾ ਚਾਹੁੰਦਾ ਗੱਲ ਹੈ ਜੀ ਕਹਿਣ ਵਾਲੀ ਤੇ ਗੱਲ ਹੀ ਕੋਈ ਨਹੀਂ ਜੋ ਹਾਲਾਤ ਸਾਡੇ ਪੰਜਾਬ ਦੇ ਐਸੇਲੇ ਬਣ ਚੁੱਕੇ ਨੇ ਉਹ ਸਾਰਾ ਸਾਹਮਣੇ ਆ ਖੜਾ ਨਹੀਂ ਨਹੀਂ ਤਬਾਹੀ ਮਚਾਈ ਆ ਕਿ ਇੱਕ ਕਿਸਮ ਦਾ ਬੰਦਾ ਅੱਖਾਂ ਚੋਂ ਥਰੂ ਹੀ ਜਿੰਨ ਨਿਕਲਦੇ ਵੇਖ ਕੇ ਹਾਲਾਤ ਬਣ ਗਏ ਨੇ ਜਾ ਕੇ ਵੇਖ ਕੇ ਰੋਣਾ ਹੁੰਦਾ ਯਾਰ ਜੋ ਹਾਲਾਤ ਬਣੇ ਨੇ ਇਹਨੂੰ ਤੇ ਇੱਕ ਨੈਸ਼ਨਲ ਆਪਤਾ ਜਿਹਨੂੰ ਅਸੀਂ ਕਹਿੰਦੇ ਨੇ ਜੀ ਨੈਸ਼ਨਲ ਡਿਜ਼ਾਸਟਰ ਸੈਂਟਰ ਸਰਕਾਰ ਨੂੰ ਚਾਹੀਦਾ ਕਿ ਇਹ ਪੰਜਾਬ ਨੂੰ ਕੋਸ਼ਿਸ਼ ਕਰਦੇ ਔਰ ਸੈਂਟਰ ਦੇ ਵਿੱਚੋਂ ਜੋ ਮਦਦ ਹੋ ਸਕਦੀ ਆ ਇਹ ਲੋਕਾਂ ਦੇ ਵੱਸ ਦੀ ਗੱਲ ਨਹੀਂ ਹੈਗੀ ਜਿੰਨਾ ਕੁ ਲੋਕ ਕਰੇ ਆਪਣੇ ਤੌਰ ਤੇ ਇਹ ਪੰਜਾਬ ਨੇ ਸਾਬਤ ਕਰ ਦਿੱਤਾ ਕਿ ਅਸੀਂ ਇਹਨਾਂ ਹਾਲਾਤਾਂ ਦੇ ਵਿੱਚ ਵੀ ਆਪਣੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਵਾਂਝੇ ਨਹੀਂ ਰਹਿਣ ਦੇਵਾਂਗੇ ਰੋਟੀ ਵਾਂਝੀ ਨਹੀਂ ਵਾਂਝਾ ਰਹਿਣ ਦੇਵਾਂਗੇ ਢੰਗਰਾਂ ਨੂੰ ਨਹੀਂ ਰਹਿਣ ਦੇਵਾਂਗੇ ਪਰ ਜੇ ਨੁਕਸਾਨ ਹੋ ਗਿਆ ਨਾ ਇਹ ਸਰਕਾਰਾਂ ਹੀ ਇਸ ਨੁਕਸਾਨ ਦੀ ਪਰਪਾਈ ਕਰ ਸਕਦੀਆਂ ਨੇ ਔਰ ਅਸੀਂ ਸਟੇਟ ਗਵਰਨਮੈਂਟ ਤੋਂ ਔਰ ਕੇਂਦਰ ਸਰਕਾਰ ਤੋਂ ਮੰਗ ਕਰਦੇ ਆਂ ਅੱਜ ਮੈਂ ਦੇਖ ਰਿਹਾ ਸੀ ਕਿ ਪ੍ਰਧਾਨ ਮੰਤਰੀ ਜੀ ਦਾ ਦੌਰਾ ਵੀ ਸ਼ਾਇਦ ਕਿ ਪੰਜਾਬ ਦੌਰਾ ਕਰ ਸਕਦੇ ਨੇ ਤੇ ਜੇ ਉਹ ਦੌਰਾ ਕਰਨ ਆਉਣ ਤੇ ਸਾਡੀ ਇਹ ਆਸ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਪ੍ਰਧਾਨ ਮੰਤਰੀ ਜੀ ਪੰਜਾਬ ਨੂੰ ਕੁਝ ਨਾ ਕੁਝ ਜ਼ਰੂਰ ਦੇ ਕੇ ਜਾਣ ਅੱਗੇ ਵੀ ਪੰਜਾਬ ਸੈਂਟਰ ਦੀ ਜਿਹੜੀ ਆ ਸਹਾਇਤਾ ਤੋਂ ਵਾਂਝਾ ਰਹਿ ਗਿਆ ਇਹ ਹਾਲਾਤ ਦੇ ਵਿੱਚ ਜੇ ਵਾਂਝਾ ਸਟੇਟ ਨੂੰ ਛੱਡ ਦੇਗਾ ਸੈਂਟਰ ਤੇ ਮੈਂ ਸਮਝਦਾ ਇਸ ਤੋਂ ਵੱਡੀ ਨਾਂਨਸਾਫੀ ਸਟੇਟ ਹੋਰ ਕੋਈ ਨਹੀਂ ਹੋ ਸਕਦੀ ਪ੍ਰਧਾਨ ਮੰਤਰੀ ਜੇ ਆਉਣਾ ਹੈ ਤੇ ਜ਼ਰੂਰ ਪੰਜਾਬ ਦੇ ਵਾਸੀ ਕੁਝ ਨਾ ਕੁਝ ਫੰਡ ਦੇ ਕੇ ਜਾਂ ਤਾਂ ਕਿ ਸਾਡੇ ਲੋਕਾਂ ਨੂੰ ਕੁਝ ਰਾਹਤ ਮਿਲ ਸਕੇ। ਹਾਈਪਾਰੀ ਨੇਤਾ ਪਹੁੰਚੇ ਸੀ ਡੇਰਾ ਬਾਬਾ ਨਾਨਕ ਰਮੇਸ਼ ਮਿੱਟੂ ਵੀ ਆਏ ਪੰਜਾਬ ਤੋਂ। ਕੀ ਕਹਿਣਾ ਚਾਹੁੰਦੇ ਕੁਝ ਵੀ ਕਿਹਾ ਕਿ ਨਗੇਸ਼ਰ ਰਹੇ ਉਹ ਕਹਿ ਕੇ ਕਿ ਅਸੀਂ ਚਾਂਜ ਕਰਾਂਗੇ ਸਾਰਾ ਕੁਝ ਵੇਖਾਂਗੇ ਕੀ ਨੁਕਸਾਨ ਹੋਇਆ। ਉਹਨਾਂ ਨੇ ਤੇ ਜੀ ਅੱਜ ਦੀ ਅਖਬਾਰ ਮੈਂ ਪੜ੍ਹੀ ਹੈ ਤੁਸੀਂ ਦੇਖਿਓ ਨਹੀਂ ਉਹਨਾਂ ਦੇ ਪੰਜਾਬ ਦੇ ਸਿਰ ਟੀਕਰਾ ਰਿਪੋਰਟ ਦਿੱਤਾ ਨਜ਼ਾਇਜ਼ ਮਾਈਨਿੰਗ ਦੇ ਨਾਲ ਇਹ ਸਾਰਾ ਕੁਝ ਹੋਇਆ ਜਿਹੜਾ ਇਹ ਚੱਲਣਾ ਪਿਆ ਯਾਰ ਮੈਂ ਸਮਝਦਾ ਕਿ ਤੁਸੀਂ ਹੁਣ ਇਤਨਾ ਦੋਸ਼ ਲਾਉਂਦੇ ਹੋ ਇਹੋ ਜਿਹੇ ਹਾਲਾਤ ਜਦੋਂ ਦੋਸ਼ ਲਾਉਣ ਚਾਹੇ ਤੁਸੀਂ ਕੀ ਕਰ ਸਕਦੇ ਹੋ ਦੱਸੋ ਜੇ ਤੁਸੀਂ ਪੰਜਾਬ ਦੇ ਵਾਸੀ ਹੋ ਜੇ ਸ਼ਿਵਰਾ ਚੋਹਾਂਦੀ ਆਏ ਨੇ ਐਗਰੀਕਲਚਰ ਮਿਨਿਸਟਰ ਨੇ ਸੈਂਟਰ ਦੇ ਹੋ ਉਹਨਾਂ ਨੇ ਸਾਰਾ ਦੇਖ ਲਿਆ ਕੀ ਹਾਲਾਤ ਹੋਏ ਨੇ ਇੱਥੇ ਐਗਰੀਕਲਚਰ ਦੇ ਕੀ ਤਬਾਈ ਹੋਈ ਆ ਉਹਨਾਂ ਨੂੰ ਚਾਹੀਦਾ ਕਿ ਉਹ ਅਨਾਉਂਸ ਕਰਕੇ ਜਾਂਦੇ ਚੋਰੋ ਜੇ ਨਹੀਂ ਕਰਕੇ ਕਿ ਹੋ ਸਕਦਾ ਕਹਿੰਦੇ ਉਹ ਪ੍ਰਧਾਨ ਮੰਤਰੀ ਜੀ ਆਪਣੇ ਮੂੰਹੋਂ ਕੁਝ ਅਨਾਉਂਸ ਕਰਨਗੇ ਸੋ ਅਸੀਂ ਆਸ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਜੀ ਪੈਕ ਸਪੈਸ਼ਲ ਪੈਕੇਜ ਦੇਣ ਪੰਜਾਬ ਨੂੰ ਜਿਹਦੇ ਨਾਲ ਪੰਜਾਬ ਦੀ ਜੜੀ ਹੈ ਕਿਸਾਨੀ ਪੰਜਾਬ ਦੀ ਹੋਰ ਹਾਲਤ ਜਿਹੜੀ ਖਰਾਬ ਹੋਈ ਆ ਉਹ ਆਪਣੇ ਪੈਰਾਂ ਤੋਂ ਮੁੜ ਖੜੀ ਹੋ ਸਕਦੀ ਹੈ ਜੀ ਅਮਰਦੀਪ ਜੀ ਕੀ ਕਹਿਣਾ ਚਾਹੁੰਦੇ ਹੋ ਅੱਜ ਚੱਲਿਓ ਹਰ ਪ੍ਰਭਾਵਤ ਲੋਕਾਂ ਦੀ ਮਦਦ ਕਰਨ ਵਾਸਤੇ ਹਾਂਜੀ ਡੇਰਾਪਾ ਬੰਨਣਾ ਚੱਲਿਆ ਹੈ ਕੀ ਕਹਿਣਾ ਚਾਹੁੰਦੇ ਅੱਜ ਅਸੀਂ ਸਾਰੇ ਹਲਕਾ ਬਟਾਲਾ ਦੇ ਕਾਂਗਰਸ ਪਾਰਟੀ ਦੇ ਵਰਕਰ ਸਾਰੇ ਅਸੀਂ ਇੱਕਠੇ ਹੋ ਕੇ ਜਿਹੜੇ ਹੜਾਂ ਤੋਂ ਪ੍ਰਭਾਵਿਤ ਲੋਕ ਨੇ ਹਲਕਾ ਡੇਰਾ ਬਣਾਣ ਦੇ ਉੱਥੇ ਸਾਰੇ ਇਕੱਠੇ ਹੋ ਕੇ ਚੱਲੇ ਆ ਆਪਣੇ ਮੈਂਬਰ ਆਫ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਦੇਗਵਾਈ ਹੇਠ ਸਾਰੇ ਪਾਰਟੀ ਦੇ ਵਰਕਰਾਂ ਨੇ ਸਾਡੇ ਬਟਾਲੇ ਹਲਕੇ ਨੇ ਬਣਦਾ ਯੋਗਦਾਨ ਪਾ ਕੇ ਅਸੀਂ ਇਹ ਰਾਸ ਸਮਗਰੀ ਇਕੱਠੀ ਕੀਤੀ ਹੈ ਕੋਈ 8 ਟਰੱਕ ਨੇ ਜਿੰਨਾ ਚ ਆਚਾਰ ਆ ਪਸ਼ੂਆਂ ਲਈ ਜੋ ਉੱਥੋਂ ਦੀ ਲੋੜ ਸੀਗੀ ਜੋ ਸਾਨੂੰ ਉੱਥੋਂ ਦੀ ਲੋੜ ਪਤਾ ਲੱਗੀ ਵੀ ਆਹ ਚੀਜ਼ਾਂ ਦੀ ਲੋੜ ਹੈ ਤੇ ਆ ਤੁਸੀਂ ਲੈ ਕੇ ਪਹੁੰਚੋ ਜਿਹਦੇ ਚ ਆਚਾਰ ਆ ਫੀਡ ਆ ਫਿਰ ਚੋਕਰ ਆ ਹੋਰ ਜਦਾਂ ਦਵਾਈਆਂ ਨੇ ਕੁਝ ਕੁਝ ਆਟਾ ਆ ਇਹ ਸਾਰਾ 8 ਟਰੱਕ ਅਸੀਂ ਇਕੱਠੇ ਕਰਕੇ ਜਿੱਥੋਂ ਸਾਰੇ ਕਾਂਗਰਸ ਪਾਰਟੀ ਦੇ ਹਲਕਾ ਬਟਾਲਾ ਦੇ ਵਰਕਰ ਸਾਰੇ ਨੇ ਆਪਣਾ ਬੰਦਾ ਯੋਗਦਾਨ ਪਾ ਕੇ ਇਕੱਠੇ ਹੋ ਕੇ ਅਸੀਂ ਇਥੋਂ ਲੈ ਕੇ ਚੱਲੇ ਆਂ। ਹਰਨਦੀਪ ਜੀ ਜੇ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਦੇ ਉਥੇ ਹਾਲਾਤ ਬਣੇ ਹੋਏ ਪਾਣੀ ਨੂੰ ਲੈ ਆ ਤੇ ਅੱਜ ਅਸੀਂ ਅੱਜ ਇੱਕ ਸ਼ੁਰੂਆਤ ਕੀਤੀ ਆ। ਇਹਨੇ ਕੋਈ ਇਹ ਨਹੀਂ ਵੀ ਕੌਣ ਪੈਲੋਂ ਜਾ ਰਿਹਾ ਕੌਣ ਬਾਅਦ ਚ ਜਾ ਰਿਹਾ ਅਜੇ ਬੜਾ ਲੰਮਾ ਸਮਾਂ ਇਹ ਇਫੈਕਟ ਜਿਹੜਾ ਚੱਲਣਾ ਹੈ ਇਹ ਸੀ ਦਾ ਅਸਰ ਜਿਹੜਾ ਹੜਾਂ ਦਾ ਆ ਬੜਾ ਲੰਮਾ ਸਮਾਂ ਚੱਲਣਾ ਹੁਣ ਇਸ ਤੋਂ ਬਾਅਦ ਜਦੋਂ ਪਾਣੀ ਦਾ ਲੈਵਲ ਡਾਊਨ ਹੋਣਾ ਉਸ ਤੋਂ ਬਾਅਦ ਕਈ ਬਿਮਾਰੀਆਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈਣਾ ਲੋਕਾਂ ਦੀਆਂ ਜ਼ਮੀਨਾਂ ਲੋਕਾਂ ਨੂੰ ਵਾਹਣੀਆਂ ਪੈਣੀਆਂ ਉਹਦੇ ਵਾਸਤੇ ਕੋਈ ਡੀਜ਼ਲ ਚਾਹੀਦਾ ਕੋਈ ਕਿਸਾਨ ਨੂੰ ਗਾਂ ਕਣਕਾਂ ਦੀ ਬਜਾਈ ਆਉਣ ਵਾਲੀ ਹੈ ਕੋਈ ਉਹਦੇ ਲਈ ਖਾਦਾਂ ਚਾਹੀਦੀਆਂ ਕੋਈ ਡਾਇਆ ਚਾਹੀਦੀ ਅਸੀਂ ਸਮੇਂ-ਸਮੇਂ ਅਨੁਸਾਰ ਜੋ-ਜੋ ਲੋਕਾਂ ਦੀ ਉੱਥੇ ਮੰਗਾਂ ਹੋਈਆਂ ਹੋਣਗੀਆਂ ਅਸੀਂ ਸਾਰੇ ਆਇਆ ਤੇ ਗਾ ਆਉਣ ਵਾਲੇ ਸਮੇਂ 'ਚ ਵੀ ਜਿੰਨਾ ਵੀ ਲੰਮਾ ਸਮਾਂ ਇਹ ਚੱਲੂਗਾ ਅਸੀਂ ਸਮੇਂ ਸਮੇਂ ਅਨੁਸਾਰ ਜੋ ਲੋਕਾਂ ਦੀ ਉੱਤੇ ਲੋੜ ਹੋ ਗਈ ਜੋ ਮੰਗਾ ਹੋਣਗੀਆਂ ਅੱਜ ਜਾ ਕੇ ਸਾਰਾ ਲੋਕਾਂ ਨੂੰ ਮਿਲਾਂਗੇ ਵੇਖਾਂਗੇ ਉੱਥੇ ਤੇ ਜਾ ਕੇ ਲੋਕਾਂ ਦੀ ਸੇਵਾ ਕਰਾਂਗੇ ਪੰਜਾਬ ਦਾ ਪੰਜਾਬ ਹੀ ਖੜਾ ਇੱਕ ਵਾਰ ਫਿਰ ਵੇਖਿਆ ਪੂਰੀ ਦੁਨੀਆ ਨੇ ਕਿ ਪੰਜਾਬੀ ਅਸੀਂ ਬੜੇ ਕਿਸਮਤ ਵਾਲੇ ਆਂ ਜੀ ਜਿਹੜਾ ਪੰਜਾਬ ਸੂਬੇ 'ਚ ਸਾਡਾ ਸਾਰਿਆਂ ਦਾ ਜਨਮ ਹੋਇਆ ਇੱਕ ਅਵੇਕਲਾ ਹੀ ਸੂਬਾ ਆ ਦੁਨੀਆ ਦੇ ਵਿੱਚ ਜਿੱਥੇ ਜੇ ਕੋਈ ਲੋਕਾਂ ਦੇ ਪੀੜ ਬੰਦੀ ਆ ਤੇ ਸਾਰੇ ਇੱਕ ਮੋਟੋ ਹੀ ਹੁੰਦੇ ਆ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਸਾਰੀਆਂ ਪਾਰਟੀਆਂ ਸਾਰੇ ਲੋਕ ਆਪਣਾ ਬਣਦਾ ਫਰਜ਼ ਸਮਝ ਕੇ ਨਿਭਾਉਂਦੇ ਆ ਤੁਸੀਂ ਵੇਖੋ ਪੰਜਾਬ 'ਚ ਕੋਈ ਥਾਂ ਐਸਾ ਨਹੀਂ ਪਿੰਡਾਂ 'ਚ ਅਲੱਗ ਅਲੱਗ ਜਿੰਨੇ ਵੀ ਪਿੰਡ ਨੇ ਲੋਕ ਆਪਣਾ ਫਰਜ ਸੰਭਲ ਕੇ ਕੋਈ ਚਾਰਾ ਲੈ ਕੇ ਜਾ ਰਿਹਾ ਕੋਈ ਤੂੜੀ ਲੈ ਕੇ ਜਾ ਰਿਹਾ ਕੋਈ ਰਾਸ਼ਨ ਲੈ ਕੇ ਜਾ ਰਿਹਾ ਕਰਮਾ ਵਾਲੇ ਅਸੀਂ ਚਲੋ ਆਫਤ ਆਈ ਹੈ ਕੁਦਰਤ ਦੀ ਮਾਰ ਪਈ ਹੈ ਪਰ ਲੋਕ ਡੱਟ ਕੇ ਆਪਣੇ ਲੋਕਾਂ ਨਾਲ ਖੜੇ ਹੈ ਕਹਿੰਦਾ ਸਰਕਾਰ ਬਾਰੇ ਕੀ ਕਹਿਣਾ ਚਾਹੋਗੇ ਅਫਗਾਨਿਸਤਾਨ ਵਾਸਤੇ ਕੇਂਦਰ ਸਰਕਾਰ ਨੂੰ ਵੇਖੋ ਇੱਕਲਾ ਸੂਬੇ ਦਾ ਕੰਮ ਨਹੀਂ ਸੂਬੇ ਨੂੰ ਵੀ ਇਹ ਜਿਹੜਾ ਇੱਕ ਚਲੋ ਅਨਾਜ ਦੀ ਗੱਲ ਆਪਾਂ ਕਰੀਏ ਤੇ ਇਹਦੀ ਕੋਈ ਕਮੀ ਨਹੀਂ ਹੋਣੀ ਪਸ਼ੂਆਂ ਦਾ ਚਾਰਾ ਜੋ ਬਣਦਾ ਫਰਜ ਹੈ ਸਾਰੇ ਆਪਾਂ ਪੂਰੇ ਕਰ ਲੈਣੇ ਪਰ ਜਿਹੜੇ ਇਹਦੇ ਵੱਡਾ ਅਸਰ ਹੈ ਜਿਹੜੇ ਲੋਕਾਂ ਦੀਆਂ ਜ਼ਮੀਨਾਂ ਰੁੜ ਗਈਆਂ ਇਹਨਾਂ ਲੋਕਾਂ ਦੀਆਂ ਫਸਲਾਂ ਰੁੜ ਗਈਆਂ ਉਹ ਮੁਆਵਜ਼ਾ ਜਿਹੜੀ ਉਹ ਸਰਕਾਰਾਂ ਹੀ ਦੇ ਸਕਦੀਆਂ ਜਾਂ ਹੋਰ ਜਿਹਨਾਂ ਲੋਕਾਂ ਦੇ ਘਰ ਰੁੜ ਗਏ ਇਹੜੇ ਵੱਡੇ ਮੁਆਵਜ਼ੇ ਜਿਹਨਾਂ ਸੈਂਟਰ ਦੀ ਸਰਕਾਰ ਦਾ ਬਣਦਾ ਫਰਜ਼ ਹੈ ਜਾਂ ਸਟੇਟ ਦੀਆਂ ਸਰਕਾਰਾਂ ਦਾ ਹੈ